ਦੋਸਤੋ, ਅੱਜ ਆਪਾਂ ਮੁੱਖ ਫਸਲਾਂ ਨੂੰ ਛੱਡ ਕੇ ਅਜਿਹੀ ਫਸਲ ਦੀ ਗੱਲ ਕਰਾਂਗੇ ਜਿਸ ਨਾਲ ਕਿਸਾਨ ਦੋਸਤ ਵਧੀਆ ਮੁਨਾਫਾ ਲੈ ਸਕਦੇ ਆ। ਕਿਸਾਨ ਦੋਸਤੋ, ਅੱਜ ਆਪਾਂ ਪਿਆਜ਼ ਯਾਨੀ ਗੰਢਿਆਂ ਦੀ ਫਸਲ ਬਾਰੇ ਗੱਲ ਕਰਾਂਗੇ ਕਿ ਇਸ ਦੀ ਪਨੀਰੀ ਕਿਵੇਂ ਤਿਆਰ ਕਰੀਏ, ਇਸ ਨੂੰ ਬੀਜਣ ਦਾ ਸਹੀ ਸਮਾਂ ਤੇ ਪਨੀਰੀ ਨੂੰ ਟਰਾਂਸਪਲਾਂਟ ਕਰਨ ਦਾ ਸਹੀ ਸਮਾਂ ਕਿਹੜਾ ਹੈ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਨਿੱਜੀ ਤਜਰਬੇ ਬਾਰੇ ਦੱਸਾਂਗਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੋਸਤੋ, ਜਿਨ੍ਹਾਂ ਨੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਹਰ ਅਪਡੇਟ ਮਿਲ ਸਕੇ। ਜੇ ਆਪਾਂ ਪੰਜਾਬ ਹਰਿਆਣੇ ਦੀ ਗੱਲ ਕਰੀਏ ਤਾਂ ਮੁੱਖ ਤੌਰ ਤੇ ਕਣਕ ਦੀ ਫਸਲ ਦੇ ਮੌਕੇ ਤੇ ਹੀ ਆਪਾਂ ਇਸ ਦੀ ਕਾਸ਼ਤ ਕਰਦੇ ਹਾਂ। ਪਹਿਲਾਂ ਮੈਂ ਆਪਣੇ ਨਿੱਜੀ ਤਜਰਬੇ ਨੂੰ ਸਾਂਝਾ ਕਰਾਂਗਾ, ਪੰਜਾਬ agriculture ਯੂਨੀਵਰਸਿਟੀ ਕੀ ਕਹਿੰਦੀ ਹੈ ਬਾਰੇ ਵੀ ਗੱਲ ਕਰਾਂਗੇ। ਦੋਸਤੋ, ਅਗਰ ਕੋਈ ਕਿਸਾਨ ਵੀਰ ਵੱਡੇ ਪੱਧਰ ਤੇ ਇਸ ਦੀ ਕਾਸ਼ਤ ਕਰਨਾ ਚਾਹੁੰਦਾ ਹੈ ਤਾਂ ਪਹਿਲਾਂ ਥੋੜ੍ਹੇ ਥਾਂ ਉੱਪਰ ਇਸ ਦਾ ਤਜਰਬਾ ਜ਼ਰੂਰ ਕਰੇ। ਦੋਸਤੋ, ਅਸੀਂ ਗੰਢਿਆਂ ਦੀ ਪਨੀਰੀ ਅਕਤੂਬਰ ਦੇ ਅੰਤ ਵਾਲੇ ਦਿਨਾਂ ਵਿੱਚ ਬੀਜਦੇ ਹਾਂ। ਬਹੁਤੇ ਵੀਰ ਅਕਤੂਬਰ ਦੇ ਸ਼ੁਰੂ ਵਿੱਚ ਵੀ ਪਨੀਰੀ ਬੀਜ ਦਿੰਦੇ ਆ, ਪਰ ਅਸੀਂ ਹਰ ਸਾਲ ਦਸਵੇਂ ਮਹੀਨੇ ਦੇ ਅੰਤ ਵਿੱਚ ਹੀ ਬੀਜਦੇ ਹਾਂ ਤੇ ਉੱਪਰੋਂ ਪਰਾਲੀ ਨਾਲ ਢੱਕ ਦਿੰਦੇ ਹਾਂ। ਪਰ ਇਸ ਵਾਰ ਪਰਾਲੀ ਦੀ ਪਰਤ ਜ਼ਿਆਦਾ ਮੋਟੀ ਹੋਣ ਕਰਕੇ ਬੀਜ ਘੱਟ ਉੱਗਿਆ। ਇਸ ਦੇ ਵਿੱਚ ਅਸੀਂ ਬਹੁਤ ਘੱਟ ਡੀ ਏ ਪੀ ਪਾਈ ਸੀ ਤਾਂ ਜੋ kan ਦੀ ਕੁਆਲਿਟੀ ਵਧੀਆ ਬਣ ਸਕੇ। ਅੱਜ ਛੇ ਜਨਵਰੀ ਹੋ ਚੁੱਕੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਟਰਾਂਸਪਲਾਂਟਿੰਗ ਦਾ ਕੰਮ ਚੱਲ ਰਿਹਾ ਹੈ। ਬਹੁਤੇ ਵੀਰ ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਵੀ ਪਨੀਰੀ ਨੂੰ ਟਰਾਂਸਪਲਾਂਟ ਕਰ ਦਿੰਦੇ ਆ, ਪਰ ਮੇਰਾ ਤਜਰਬਾ ਇਹ ਕਹਿੰਦਾ ਹੈ ਕਿ ਅਗਰ ਆਪਾਂ ਲੋਹੜੀ ਸਮੇਂ ਟਰਾਂਸਪਲਾਂਟ ਕਰਦੇ ਹਾਂ ਤਾਂ ਗੰਢੇ ਨਿਸਰਦੇ ਨਹੀਂ ਤੇ ਵਧੀਆ ਕੁਆਲਿਟੀ ਦੇ ਪਿਆਜ਼ ਬਣਦੇ ਆ। ਤੁਸੀਂ ਵੇਖ ਸਕਦੇ ਹੋ ਆਪਾਂ ਲੇਬਰ ਤੋਂ ਟਰਾਂਸਪਲਾਂਟਿੰਗ ਕਰਵਾ ਰਹੇ ਹਾਂ। ਇਸ ਦਾ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਇਹ ਲੇਬਰ ਨੂੰ ਆਪਾਂ ਇੱਕ ਕਨਾਲ ਦਾ ਇੱਕ ਹਜ਼ਾਰ ਰੁਪਇਆ ਦਿੰਦੇ ਹਾਂ। ਸ਼ੁਰੂ ਵਿੱਚ ਤਾਂ ਲਾਈਨਾਂ ਮਾਰਨ ਲਈ ਅਸੀਂ ਡੱਕੇ ਦਾ ਹੀ ਪ੍ਰਯੋਗ ਕਰਦੇ ਸੀ, ਪਰ ਪਿਛਲੇ ਸਾਲ ਲਾਈਨਾਂ ਮਾਰਨ ਲਈ ਅਸੀਂ ਇੱਕ ਜੁਗਾੜ ਬਣਾਇਆ ਸੀ। ਇਸ ਨਾਲ ਇੱਕ ਤਾਂ ਲਾਈਨਾਂ ਸਿੱਧੀਆਂ ਵੱਜਦੀਆਂ, ਨਾਲੇ ਬਾਅਦ ਵਿੱਚ ਗੋਡੀ ਕਰਨਾ ਵੀ ਸੌਖਾ ਰਹਿੰਦਾ। ਇਸ ਵਾਰ kan ਵਿੱਚ ਗੁੱਲੀ ਡੰਡਾ ਬਹੁਤ ਹੋ ਗਿਆ ਸੀ। ਇਸ ਉੱਪਰ ਗੁੱਲੀ ਡੰਡੇ ਲਈ ਟੌਪਿਕ ਦੀ ਸਪਰੇਅ ਵੀ ਕੀਤੀ ਸੀ, ਪਰ ਉਸ ਦਾ ਕੋਈ ਅਸਰ ਨਹੀਂ ਹੋਇਆ, ਹੱਥਾਂ ਨਾਲ ਹੀ ਕੱਢਣਾ ਪਿਆ। ਪਨੀਰੀ ਬੀਜਦੇ ਵਕਤ ਅਸੀਂ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਬੀਜ ਨੂੰ ਇੱਕ ਮਰਲੇ ਵਿੱਚ ਛਿੱਟਾ ਮਾਰਦੇ ਹਾਂ। ਇਹਦੇ ਨਾਲ ਨਾ ਤਾਂ kan ਜ਼ਿਆਦਾ ਮੋਟਾ ਤੇ ਨਾ ਹੀ ਬਰੀਕ ਹੁੰਦਾ ਹੈ। ਅਗਰ ਆਪਣਾ kan ਪੂਰਾ ਸੰਘਣਾ ਹੋਵੇ ਤਾਂ ਲਗਭਗ ਇੱਕ ਮਰਲੇ ਨਾਲ ਇੱਕ ਕਨਾਲ ਦੇ ਕਰੀਬ ਪਿਆਜ਼ ਲੱਗ ਜਾਂਦੇ ਆ। ਵਿਰਲਾ ਹੋਵੇ ਤਾਂ ਪੰਦਰਾਂ ਤੋਂ ਅਠਾਰਾਂ ਮਰਲੇ ਲੱਗ ਜਾਂਦੇ ਆ। ਅਸੀਂ ਕਾਫੀ ਸਾਲਾਂ ਤੋਂ ਖੁਦ ਦਾ ਹੀ ਬੀਜ ਤਿਆਰ ਕਰ ਰਹੇ ਹਾਂ ਤੇ ਬੀਜ ਤਿਆਰ ਕਿਵੇਂ ਕਰਦੇ ਹਾਂ ਇਸ ਬਾਰੇ ਵੱਖਰੀ ਵੀਡੀਓ ਵਿੱਚ ਗੱਲ ਕਰਾਂਗੇ। ਟਰਾਂਸਪਲਾਂਟ ਕਰਨ ਤੋਂ ਬਾਅਦ ਮਈ ਦੇ ਮਹੀਨੇ ਤੱਕ ਆਪਾਂ ਗੰਢੇ ਪੱਟ ਲੈਂਦੇ ਹਾਂ। ਇੱਕ ਗੱਲ ਨੂੰ ਧਿਆਨ 'ਚ ਰੱਖਿਓ, ਗੰਢੇ ਪੱਟਣ ਵੇਲੇ ਜੋ ਜੋ ਤੁਸੀਂ ਪਿਆਜ਼ ਪੱਟ ਰਹੇ ਹੋ ਉਸ ਨੂੰ ਉਸੇ ਵਕਤ ਕਿਸੇ ਦਰਖਤ ਦੀ ਛਾਵੇਂ ਜਾਂ ਕਿਸੇ ਹਵਾਦਾਰ ਸ਼ੈੱਡ ਥੱਲੇ ਰੱਖਿਆ ਕਰੋ। ਉਸ ਨਾਲ ਪਿਆਜ਼ ਖਰਾਬ ਨਹੀਂ ਹੁੰਦਾ। ਕਾਫੀ ਸਾਲਾਂ ਤੋਂ ਪਿਆਜ਼ ਲਾਉਣ ਕਰਕੇ ਸਾਨੂੰ ਇਸ ਦੀ ਮਾਰਕੀਟਿੰਗ ਨਹੀਂ ਕਰਨੀ ਪੈਂਦੀ। ਘਰੋਂ ਹੀ ਜਿਸ ਨੂੰ ਜ਼ਰੂਰਤ ਹੁੰਦੀ ਹੈ ਲੈ ਜਾਂਦੇ ਨੇ। ਮਤਲਬ ਹੁਣ ਸਾਨੂੰ ਇਸ ਨੂੰ ਵੇਚਣ ਲਈ ਕਿਸੇ ਮੰਡੀ 'ਚ ਨਹੀਂ ਜਾਣਾ ਪੈਂਦਾ। ਹੁਣ ਆਪਾਂ ਪੰਜਾਬ agriculture ਯੂਨੀਵਰਸਿਟੀ ਦੇ ਪੈਕੇਜ ਆਫ practices ਵੱਲ ਵੇਖਦੇ ਹਾਂ। ਇਹਦੇ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਹਾੜੀ ਦੇ ਪਿਆਜ਼ ਦੀ ਪਨੀਰੀ ਅੱਧ ਅਕਤੂਬਰ ਤੋਂ ਅੱਧ ਨਵੰਬਰ ਤੱਕ ਬੀਜ ਸਕਦੇ ਹਾਂ ਤੇ ਟਰਾਂਸਪਲਾਂਟ ਕਰਨ ਦਾ ਸਮਾਂ ਜਨਵਰੀ ਦੇ ਪਹਿਲੇ ਪੰਦਰਾਂ ਦਿਨਾਂ ਵਿੱਚ ਦੱਸਿਆ ਹੈ। ਇਹਨਾਂ ਨੇ ਦੱਸਿਆ ਹੈ ਕਿ ਅਗਰ ਤੁਸੀਂ ਅੱਠ ਮਰਲਿਆਂ ਵਿੱਚ ਚਾਰ ਤੋਂ ਪੰਜ ਕਿੱਲੋ ਬੀ ਵਰਤਦੇ ਹੋ ਤਾਂ ਇੱਕ ਕਿੱਲੇ ਲਈ ਕਾਫੀ ਹੁੰਦਾ ਹੈ। ਦੋਸਤੋ, ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨਾ ਚਾਹੁੰਦਾ, ਇਸੇ ਲਈ ਇਸ ਨੂੰ ਪਾਉਣ ਵਾਲੀਆਂ ਖਾਦਾਂ ਦੀ ਮਾਤਰਾ ਤੇ ਨਦੀਨਾਂ ਦੇ ਕੰਟਰੋਲ ਬਾਰੇ ਇੱਕ ਵੱਖਰੀ ਵੀਡੀਓ ਵਿੱਚ ਗੱਲ ਕਰਾਂਗੇ। ਦਿੱਤੀ ਜਾਣਕਾਰੀ ਵਧੀਆ ਲੱਗੇ ਤਾਂ ਦੋਸਤੋ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਜੋ ਹਰ ਖੇਤੀ ਸੰਬੰਧੀ ਜਾਣਕਾਰੀ ਤੁਸੀਂ ਲੈ ਸਕੋ। ਧੰਨਵਾਦ।